ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਆਪਣੇ ਪਿੰਡੋਂ ਵੀਰ ਬਾਈ ਸ਼ਰਮਾ ਜੀ ਕੰਮ ਕਰਦੇ ਨੇ ਕੈਮਰਿਆਂ ਦਾ ਤੇ ਵਾਈਫਾਈ ਵਗੈਰਾ ਲਾਉਂਦੇ ਨੇ, ਡਿਸ਼ਾਂ ਦਾ ਕੰਮ ਕਰਦੇ ਆ। ਬਾਈ ਤਕਰੀਬਨ ਕਾਫੀ ਟਾਈਮ ਤੋਂ ਕੰਮ ਕਰਦਾ ਸੀ ਛੋਟੇ। ਕਿੰਨਾ ਟਾਈਮ ਆਪਣਾ ਕੰਮ ਕਰਦੇ ਨੂੰ ਇਹ?
ਮੈਨੂੰ ਤਾਂ ਵੀਰੇ ਹੋ ਗਏ ਵੀਹ ਇੱਕੀ ਸਾਲ ਦਾ ਤਕਰੀਬਨ ਗੇੜ ਹੋ ਗਿਆ।
ਵੀਹ ਸਾਲ ਹੋ ਗਏ, ਠੀਕ ਹੈ, ਡਿਸ਼ਾਂ ਦਾ ਕੰਮ ਕਰਦੇ ਨੂੰ।
ਹਾਂਜੀ। ਹਾਂਜੀ ਹਾਂ।
ਤੇ ਆਹ ਕੈਮਰਿਆਂ ਦਾ ਹੁਣ ਲੱਗਿਓ?
ਡਿਸ਼ਾਂ ਦਾ ਕੈਮਰਿਆਂ ਕੈਮਰਿਆਂ ਦਾ ਕੰਮ ਕਰਦਿਆਂ ਨੂੰ ਹੋ ਗਏ ਤਕਰੀਬਨ ਤਿੰਨ ਚਾਰ ਸਾਲ ਜੀ।
ਚਾਰ ਸਾਲ ਹੋ ਗਏ, ਠੀਕ ਹੈ।
ਹਾਂਜੀ।
ਤੇ ਵਾਈਫਾਈ ਦਾ ਕੰਮ ਵੀ ਨਾਲ ਕਰਦੇ?
ਹਾਂ, ਵਾਈਫਾਈ ਦਾ ਹੋਣਾ।
ਠੀਕ ਹੈ ਬਾਈ। ਆਪਾਂ ਬਾਈ ਤੋਂ ਪਹਿਲਾਂ ਕੈਮਰੇ ਲਗਵਾਈ ਸੀ ਆਪਣੇ ਘਰ ਤੇ ਹੁਣ ਵਾਈਫਾਈ ਲਗਵਾ ਰਹੇ ਹਾਂ, ਚਲੋ ਲੋੜ ਮੁਤਾਬਕ ਹਨਾ। ਤਾਂ ਬੇਨਤੀ ਆ ਬਾਈ ਬਣ ਕੇ ਆਪਣੇ ਪਿੰਡ ਦੇ ਬੰਦਾ ਜ਼ਰੂਰ ਸਾਥ ਦਿਆ ਕਰੋ। ਤੇ ਹੋਰ ਵੀ ਜੇ ਮੰਨ ਲਓ ਜਿਵੇਂ ਬਾਈਆਂ ਦਾ ਕੰਮ ਭੀਖੀ ਕਰਦੇ ਨੇ ਲੋਕਲ, ਜਿਵੇਂ ਮੰਨ ਲਓ ਪੰਜਾਹ ਕਿਲੋਮੀਟਰ ਏਰੀਏ 'ਚ ਕਿਸੇ ਨੂੰ ਵੀ ਜ਼ਰੂਰਤ ਆ ਤਾਂ ਕੋਈ ਵੀ ਮੰਨ ਕੇ ਬੰਦਾ ਕੰਟੈਕਟ ਕਰ ਸਕਦਾ। ਬਾਈ ਆਪਣਾ ਨੰਬਰ ਬੋਲ ਦਿਓ।
ਮੇਰਾ ਨੰਬਰ ਹੈਗਾ ਜੀ ਚੁਰਾਨਵੇਂ ਸੱਤ ਸੌ ਛਿਆਸੀ ਤੇਈ ਤਿੰਨ ਸੌ ਦੋ।
ਹਾਂਜੀ। ਬਾਈ ਆਪਣਾ ਹੀ ਬੋਲ ਦਿਓ।
ਨੜਿਨਵੇਂ ਅੱਠ ਸੌ ਬਿਆਸੀ ਜੀ, ਉਨਾਨਵੇਂ ਅੱਠ ਸੌ ਬਿਆਸੀ।
ਠੀਕ ਹੈ ਜੀ। ਤੇ ਬਾਈ ਤੁਸੀਂ ਕੈਮਰੇ ਕਿਹੜੇ ਕਿਹੜੇ ਪ੍ਰਕਾਰ ਦੇ ਲਗਾਉਣੇ ਹੋ?
ਕੈਮਰੇ ਬਾਈ ਆਪਣੇ ਐਚ ਡੀ ਕੈਮਰੇ, ਆਈ ਪੀ ਕੈਮਰੇ, ਠੀਕ ਹੈ ਨਾ ਜੀ, ਤੇ ਵਾਈਫਾਈ ਕੈਮਰੇ।
ਜੀ, ਉਹਨਾਂ ਦਾ ਮਤਲਬ ਐਚ ਡੀ ਬਾਈ ਉਹਦਾ ਕੀ ਮਤਲਬ?
ਇਹ ਆਈ ਪੀ ਬਈ ਨਵੀਂ ਟੈਕਨੋਲੋਜੀ ਹੈ, ਨੈਟਵਰਕ ਕੈਮਰਾ।
ਜੀ, ਜੀ
ਉਹ ਐਚ ਡੀ ਕੈਮਰੇ ਨੇ, ਉਹ ਪੁਰਾਣੀ ਟੈਕਨੋਲੋਜੀ ਹੈ।
ਜੀ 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 ਮਤਲਬ ਕਿ ਵਿਦ ਰਿਕਾਰਡਿੰਗ ਵਾਲੇ,
ਹਾਂਜੀ ਹਾਂਜੀ। With recording, audio, video ਸਾਰਾ ਕੁਝ।
ਆਡੀਓ ਵੀਡੀਓ ਦੋਨੋਂ। ਠੀਕ ਜੀ।
ਟੂ ਵੇ ਟਾਕ ਆ ਜਾਂਦੇ ਨੇ। ਠੀਕ, ਬੀਡੀਪੀ ਹੋ ਗਈ ਜਿਵੇਂ ਵਿੱਚ ਵੀਡੀਓ ਡੋਰ ਫੋਨ, ਬੈਲ ਤੇ ਲੱਗੇ, ਗੇਟ ਤੇ ਉਹ ਲੱਗਦਾ ਹੈਗਾ ਸਿਸਟਮ, ਤੇ ਅੰਦਰ ਐਲ ਈ ਡੀ ਲੱਗੂ ਸਕਰੀਨ ਛੋਟੀ ਜਿਹੀ ਉਹਦੇ ਨਾਲ ਜੀ।
ਹਾਂਜੀ। ਜੀ।
ਠੀਕ ਹੈ ਨਾ, ਜਦੋਂ ਬਾਹਰੋਂ ਕੋਈ ਬੰਦਾ ਬੈਲ ਦੱਬੂਗਾ, ਅੰਦਰ ਉਹਦੀ ਵੀਡੀਓ ਵੀ ਜਾਊਗੀ ਤੇ ਆਪਾਂ ਗੱਲ ਵੀ ਕਰ ਸਕਦੇ ਉਹਦੇ ਨਾਲ, ਬਾਹਰ ਬੰਦੇ ਨਾਲ।
ਠੀਕ ਹੈ, ਬਾਹਰ ਬੰਦੇ ਖੜੇ।
ਗੇਟ ਤੇ।
ਠੀਕ ਹੈ, ਠੀਕ ਹੈ।
ਹਾਂ, ਉਹ ਸਾਰੀਆਂ ਕੰਪਨੀ ਜਿਵੇਂ ਹਿੱਕਵਿਜ਼ਨ, ਡਹੂਆ, ਸੀਪੀ ਪਲੱਸ, ਸਾਰੀਆਂ ਕੰਪਨੀਆਂ ਦੇ ਕੈਮਰੇ ਤੇ ਆਹ ਅਦਰ ਪ੍ਰੋਡਕਟ ਸਾਰੀ ਬਾਈ ਦੋ ਸਾਲ ਦੀ।
ਹਾਂਜੀ, ਜੀ। ਗਾਰੰਟੀ ਵਾਰੰਟੀ ਬਾਈ? ਬਾਈ ਬਾਈਆਂ ਵੱਲੋਂ ਤਾਂ ਦੋ ਸਾਲ ਦੀ, ਪਰ ਮੇਰੇ ਵੱਲੋਂ ਵੀ ਮੈਨੂੰ ਪਤਾ ਵੀ ਕੰਮ ਵਧੀਆ ਕਰਦੇ ਨੇ ਨਾ, ਫੁੱਲ ਗਾਰੰਟੀ ਬਾਈ, ਮੇਰੀ ਖੁਦ ਜ਼ਿੰਮੇਵਾਰੀ ਹੋਊ ਇਦਾਂ।